ਕਿਵੇਂ ਮਨ ਦੇ ਵਿੱਚ ਆਇਆ ਵੀ ਮੈਂ ਐਕਟਿਵਿਟੀ ਦੇ ਉੱਤੇ ਟਰੈਵਲਿੰਗ ਕਰਨੀ ਹੈ ਔਰ ਕਿੱਥੇ ਕਿੱਥੇ ਗਏ ਹੁਣ ਤੱਕ ਘਰਦਿਆਂ ਕੋਲ ਟਾਈਮ ਨਹੀਂ ਸੀਗਾ ਤੇ ਨਾ ਜ਼ਿਆਦਾ ਛੁੱਟੀਆਂ ਮਿਲ ਸਕਦੀਆਂ ਮੇਰੇ ਹਸਬੰਡ ਨੂੰ ਕਟੋ-ਕਟ ਕਿਤੇ ਵੀ ਜਾਣਾ ਤਾਂ 4-5 ਛੁੱਟੀਆਂ ਤਾਂ ਚਾਹੀਦੀਆਂ ਹੀ ਆਈਆਂ ਮੈਨੂੰ ਪਹਿਲਾਂ ਤਾਂ ਘਬਰਾਹਟ ਹੁੰਦੀ ਸੀ ਮੈਂ ਕਿਹਾ ਇਕੱਲੀ ਮੈਂ ਕਿੱਦਾਂ ਜਾਵਾਂਗੀ ਫਿਰ ਉਹਨਾਂ ਨੇ ਕਿਹਾ ਨਹੀਂ ਤੂੰ ਮੇਰਾ ਬੇਟਾ ਕਹਿੰਦਾ ਨਹੀਂ ਜਾਇਆ ਅਸੀਂ ਆਪਣੇ ਆਪ ਸੰਭਾਲ ਲਾਂਗੇ ਘਰ ਏਲਾ ਦਾਕ ਤੋਂ ਕਾਰਗਿਲ ਹੁੰਦੇ ਹੋਏ ਦਰਾਸ ਜੋ ਜ਼ਿਲ੍ਹਾ ਪਾਸ ਤੇ ਫਿਰ ਸ਼੍ਰੀਨਗਰ ਕਸ਼ਮੀਰ ਸ਼੍ਰੀਨਗਰ ਜੰਮੂ ਪਠਾਨਕੋਟ ਜਲੰਧਰ ਫਿਰ ਉਸ ਤੋਂ ਬਾਅਦ ਕਰੜਾ ਵਿਸਤਰੀ ਕਿ ਸਿਰ ਕਿ ਤਫ਼ਰ ਡਰ ਡਰ ਨਹੀਂ ਲੱਗਦਾ ਮਨ ਦੇ ਵਿੱਚ ਸਰੀ ਜਗਾ ਜਾਂਦਾ ਡਰ ਤਾਂ ਹੁੰਦਾ ਹੀ ਆ ਥੋੜਾ ਬਹੁਤ ਤਾਂ ਹੁੰਦਾ ਮਨ ਚ ਡਰਨਾ ਆਮ ਕਰਕੇ ਦੇਖਦੇ ਆ ਕਿ ਵੱਡੀਆਂ ਗੱਡੀਆਂ ਦੇ ਉੱਤੇ ਟਰੈਵਲਿੰਗ ਕੀਤੀ ਜਾਂਦੀ ਆ ਪਰ ਉਸ ਤੋਂ ਇਲਾਵਾ 45 ਸਾਲਾ ਔਰਤ ਜਸਪ੍ਰੀਤ ਕੌਰ ਜੋ ਕਿ ਪੰਜਾਬ ਦੇ ਖਰੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਉਹਨਾਂ ਵੱਲੋਂ ਵੱਖ-ਵੱਖ ਜਗਾਵਾਂ ਦੇ ਉੱਪਰ ਜਾਣਾ ਔਰ ਉਥੇ ਘੁੰਮਣਾ ਫਿਰਨਾ ਪਰ ਅਕਸਰ ਉਹ ਮੁੱਦਾ ਕੀ ਹੈ ਕਿ ਉਸ ਐਕਟਿਵਾ ਦੇ ਉੱਤੇ ਇਕੱਲੇ ਹੀ ਉਹਨਾਂ ਜਗਾਵਾਂ ਦੇ ਉੱਪਰ ਹਾਲੀ ਤੱਕ ਜੇ ਜ਼ਿਕਰ ਕਰ ਲਈ ਤਾਂ ਕਈ ਹਜ਼ਾਰ ਕਿਲੋਮੀਟਰ ਦਾ ਉਹ ਸਫ਼ਰ ਕਰ ਚੁੱਕੇ ਨੇ ਕੁਝ ਸਮਾਂ ਪਹਿਲਾਂ ਤਾਮਿਲਨੋੜ ਤੱਕ ਔਰ ਵੱਖ-ਵੱਖ ਹੋਰ ਜਗਾਵਾਂ ਦੇ ਉੱਪਰ ਜਸਪ੍ਰੀਤ कौर ਸਾਡੇ ਨਾਲ ਨੇ ਜਸਪ੍ਰੀਜੀ ਸਭ ਤੋਂ ਪਹਿਲਾਂ ਦੱਸਿਓ ਵੀ ਕਿਵੇਂ ਸ਼ੌਂਕ ਆਇਆ ਸੀ ਕਿਉਂਕਿ ਉਮਰ ਜਿਵੇਂ ਤੁਸੀਂ ਜ਼ਿਕਰ ਕੀਤਾ 45 ਸਾਲ ਉਮਰ ਹੈ ਔਰ ਲਗਭਗ 21-22 ਤੁਸੀਂ ਕਰ ਰਹੇ ਹੋ ਕਿਵੇਂ ਮਨ ਦੇ ਵਿੱਚ ਆਇਆ ਵੀ ਮੈਂ ਐਕਟਿਵਾ ਦੇ ਉੱਤੇ ਟਰੈਵਲਿੰਗ ਕਰਨੀ ਔਰ ਕਿੱਥੇ-ਕਿੱਥੇ ਗਏ ਹੋ ਹੁਣ ਤੱਕ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਇਹ ਮੈਂ ਟਰੈਵਲ ਕਰਦੀ ਆ ਮੇਰਾ ਮੈਨੂੰ ਸ਼ੌਕ ਸੀਗਾ ਸ਼ੁਰੂ ਤੋਂ ਪਹਿਲਾਂ ਤਾਂ ਘਰਦਿਆਂ ਕੋਲ ਟਾਈਮ ਨਹੀਂ ਸੀਗਾ ਘਰਦਿਆਂ ਕੋਲ ਟਾਈਮ ਨਹੀਂ ਸੀਗਾ ਤੇ ਨਾ ਜ਼ਿਆਦਾ ਛੁੱਟੀਆਂ ਮਿਲ ਸਕਦੀਆਂ ਮੇਰੇ ਹਸਬੰਦ ਨੂੰ ਘਟੋ-ਘਟ ਕਿਤੇ ਵੀ ਜਾਣਾ ਤਾਂ 4-5 ਛੁੱਟੀਆਂ ਤਾਂ ਚਾਹੀਦੀਆਂ ਹੀ ਆ ਸਮਝੋ 7 ਦਿਨ ਹੋ ਗਏ ਘਾਰਾ ਕੇ ਫੇਰਾਮ ਵੀ ਕਰਨਾ ਤਾਂ ਉਹ ਕਹਿੰਦੇ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਆ ਫਿਰ ਬੇਟਾ ਵੱਡਾ ਹੋ ਗਿਆ ਉਹ ਕਾਲਜ ਜਾਂਦਾ ਸੀ ਉਹਦੇ ਕੋਲ ਵੀ ਟਾਈਮ ਨਹੀਂ ਸੀਗਾ ਜ਼ਿਆਦਾ ਨਾ ਹੁਣ ਜਾਂਦਾ ਹੈ ਉਹਦੇ ਕੋਲ ਟਾਈਮ ਨਹੀਂ ਹੈ ਜਿਆਦਾ ਤੇ ਰਹਿ ਗਈ ਮੈਂ ਇਕੱਲੀ ਉਹ ਕਹਿੰਦਾ ਤੂੰ ਇਕੱਲੀ ਆਂ ਅਸੀਂ ਰੋਟੀ ਪਾਣੀ ਦਾ ਤਾਂ ਕਰ ਲਾਂਗੇ ਸਬਜ਼ੀਆਂ ਉਹਨਾਂ ਨੇ ਸਿਖਾਤੀ ਬਣਾਣੇ ਫਿਰ ਮੈਂ ਕਿਹਾ ਮੈਨੂੰ ਘੁੰਮਣ ਫਿਰਨ ਦਾ ਤਾਂ ਬੜਾ ਸ਼ੌਕ ਹੈ ਉਹ ਫਿਰ ਮੁੰਡਾ ਕਹਿੰਦਾ ਜਿਉ ਜੋ ਬੁੜੀ ਹੁੰਦੀ ਜਾਏਗੀ ਉਮਰ ਜਿਆਦਾ ਹੁੰਦੀ ਜਾਣੀ ਫਿਰ ਫਾਇਦਾ ਕੋਈ ਨਹੀਂ ਮੈਂ ਕਿਹਾ ਗਲਤ ਹੈ ਵੀ ਸਹੀ ਹੈ ਤੇ ਮੈਨੂੰ ਪਹਿਲਾਂ ਤਾਂ ਘਬਰਾਹਟ ਹੁੰਦੀ ਸੀ ਮੈਂ ਕਿਹਾ ਇਕੱਲੀ ਮੈਂ ਕਿੱਦਾਂ ਜਾਵਾਂਗੀ ਫਿਰ ਉਹਨਾਂ ਨੇ ਕਿਹਾ ਨਹੀਂ ਤੂੰ ਮੇਰਾ ਬੇਟਾ ਕਹਿੰਦਾ ਨਹੀਂ ਜਾ ਆ ਅਸੀਂ ਆਪਣੇ ਆਪ ਸੰਭਾਲ ਲਾਂਗੇ ਘਰ ਫਿਰ ਪਹਿਲੀ ਵਾਰ ਤਾਂ ਮੈਂ ਬੇਟੇ ਨਾਲ ਹੀ ਗਈ ਸੀ ਮੈਂ ਦਿਆਣਾ ਸਾਹਿਬ ਪੰਜਾਬ ਹਾਂ ਮੈਂ ਦਿਆਣਾ ਹਾਂ ਮੈਂ ਦਿਆਣਾ ਸਾਹਿਬ ਇੱਧਰ ਜੱਤੋਂ ਤੋਂ ਅੱਗੇ ਹੈ ਨਾ ਉਧਰ ਹੀ ਗਈ ਸੀ ਮੈਂ ਉਹਦੇ ਨਾਲ ਫਿਰ ਉਹਦੇ ਨਾਲ ਗਈ ਹੇਮਕੁੰਡ ਸਾਹਿਬ ਮੈਂ ਬਦਰੀਨਾਥ ਫਿਰ ਉਸ ਤੋਂ ਬਾਅਦ ਮੈਂ ਕੱਲੀ ਗਈ ਸੀ ਲਦਾਖ ਫਿਰ ਉਸ ਤੋਂ ਬਾਅਦ ਲੈ ਲਦਾਖ ਦੁਬਾਰਾ ਫੇਰ ਗਈ ਮੈਂ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਮੈਂ ਜੋ ਜ਼ੀਲਾ ਪਾਸ ਕਰਕੇ ਲੈ ਲਦਾਖ ਤੋਂ ਕਾਰਗਿਲ ਹੁੰਦੇ ਹੋਏ ਦਰਾਸ ਜੋ ਜ਼ੀਲਾ ਪਾਸ ਤੇ ਫਿਰ ਸ਼੍ਰੀਨਗਰ ਕਸ਼ਮੀਰ ਸ਼੍ਰੀਨਗਰ ਜੰਮੂ ਪਠਾਨਕੋਟ ਜਲੰਧਰ ਫਿਰ ਉਸ ਤੋਂ ਬਾਅਦ ਕਰੜਾ ਵੀ ਕਰਤੋਂ ਮਤਲਬ ਇਹ ਫਿਰ ਤੁਸੀਂ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਜਾਂਦੇ ਹੋ ਇਕੱਲੇ ਕਿਸ ਤਰੀਕੇ ਦਾ ਫਿਰ ਡਰ ਡਰ ਨਹੀਂ ਲੱਗਦਾ ਮਨ ਦੇ ਵਿੱਚ ਕੀ ਕੀ ਸਮਾਨ ਨਾਲ ਰੱਖਦੇ ਹੋ ਫਿਰ ਤੁਸੀਂ ਵੀ ਨਹੀਂ ਹੁਣ ਦੂਸਰੀ ਜਗ੍ਹਾ ਜਾਂਦੇ ਡਰ ਤਾਂ ਹੁੰਦਾ ਹੀ ਆ ਥੋੜਾ ਬਹੁਤ ਤਾਂ ਹੁੰਦਾ ਮਨ 'ਚ ਡਰਨਾ ਤੇ ਮੈਂ ਇਹ ਰੱਖਦੀ ਹੁੰਦੀ ਆ ਸਮਾਨ ਵੀ ਇੱਕ ਤੱਕ ਕਿਟ ਹੋ ਗਈ ਪੈਂਚਰ ਕਿਟ ਵਗੈਰਾ ਜਿਹੜੀ ਆਮ ਹੁੰਦੀ ਹੈ ਕਿਉਂਕਿ ਪਹਾੜੀ ਇਲਾਕੇ ਚ ਥੋੜਾ ਬਹੁਤ ਚਾਹੀਦਾ ਹੁੰਦਾ ਨਾਰਮਲ ਤਾਂ ਹਰ ਪੈਂਚਰ ਵਾਲਾ ਮਿਲ ਹੀ ਜਾਂਦਾ ਇੱਧਰ ਤਾਂ ਪਲੇਨ ਇਲਾਕੇ ਚ ਜਿੱਦਾਂ ਹੁਣ ਮੈਂ ਜਾ ਕੇ ਆਈ ਸੀਗੀ ਖਰੜ ਤੋਂ ਰਾਮੇਸ਼ਵਰਮ ਜਾ ਕੇ ਆਈ ਆ ਐਕਟਿਵ ਆ ਤੇ ਮਤਲਬ ਕਾਫੀ ਸਟੇਟ ਕ੍ਰਾਸ ਕੀਤੀ ਆ ਮੈਂ ਯੂਪੀ ਐਮਪੀ ਐਮਐਚ ਮਹਾਰਾਸ਼ਟਰ ਫਿਰ ਤੇਲੰਗਾਨਾ ਕਰਨਾਟਕਾ ਤਾਮਿਲਨਾਡੂ ਤੇ ਉਹ ਵੀ ਬਹੁਤ ਵੱਡੀ ਸਟੇਟ ਆ ਫਿਰ ਆਂਦੇ ਹੋਏ ਕੰਨਿਆ ਕੁਮਾਰੀ ਪੂਨੇ ਫਿਰ ਇਧਰਲੀ ਸਾਈਡ ਤੋਂ ਆਈਆਂ ਗਵਾਲੀਅਰ ਦਿੱਲੀ ਫਿਰ ਚੰਡੀਗੜ੍ਹ ਤੇ ਡਰ ਤਾਂ ਬੜਾ ਹੁੰਦਾ ਮਨ 'ਚ ਵੀ ਕਿਤੇ ਕੋਈ ਲੁੱਟਣ ਆਲੇ ਜਾਂ ਕੋਈ ਜਿੱਦਾਂ ਕਹਿ ਦਿੰਦੇ ਆ ਲੇਡੀਜ਼ ਨਾਲ ਇਦਾਂ ਹੋ ਜਾਂਦਾ ਉਹ ਨਾ ਹੋਏ ਪਰ ਨਹੀਂ ਠੀਕ ਹੈ ਕੁਝ ਨਹੀਂ ਹੋਇਆ ਤੇ ਫਿਰ ਇਹਦੇ ਵਿੱਚ ਜਸਪੁਰ ਜੀ ਟਰੈਵਲ ਪਲਾਨ ਕੀ ਰਿਹਿੰਦਾ ਕਿਉਂਕਿ ਆਮ ਕਰਕੇ ਕਿੰਨਾ ਸਮਾਂ ਸਫ਼ਰ ਇੱਕੋ ਦਮ ਕਰਦੇ ਹੋ ਉਸ ਤੋਂ ਬਾਅਦ ਰੈਸਟ ਕਰਦੇ ਹੋ ਫਿਰ ਉਹ ਕੋਈ ਟੀਮ ਰੱਖੀ ਆ ਬੱਕਰੀ ਜਿਹੜੀ ਪਲਾਨ ਆਊਟ ਕਰਦੀ ਆ ਸਾਰਾ ਕੁਝ ਵੀ ਅੱਜ ਇੱਥੇ ਜਾਣਾ ਕੱਲ ਇੱਥੇ ਜਾਣਾ ਹੋਟਲ ਬੁੱਕ ਕਰਨਾ ਰਹਿਣਾ ਸੈਣਾ ਸਾਰਾ ਕੁਝ ਨਹੀਂ ਨਹੀਂ ਟੀਮ ਤਾਂ ਕੋਈ ਨਹੀਂ ਮੈਂ ਤਾਂ ਹਾਊਸ ਵਾਈਫ ਆ ਸਿੱਧੀ ਸਾਦੀ ਮੈਨੂੰ ਨਾ ਇੰਨਾ ਕਾਸੇ ਦਾ ਪਤਾ ਹੈ ਤੇ ਮੈਂ ਪਹਿਲਾਂ ਹੀ ਦੇਖ ਲੈਣੀ ਆ ਵੀ ਕਿੱਧਰ ਨੂੰ ਜਾਣਾ YouTube ਵੀਡੀਓ ਦੇਖਦੀ ਆ ਨਾ ਮੈਂ ਬੈਠ ਕੇ ਘਰ ਤਾਂ ਉਤੋਂ ਹੀ ਮੈਨੂੰ ਲੱਗਿਆ ਵੀ ਮੈਂ ਵੀ ਘੁੰਮਣਾ ਜਾ ਦੇ ਘੁੰਮਦੇ ਆ ਤਾਂ ਲੋਕ ਬਾਈਕਾਂ ਤੇ ਜਾਂਦੇ ਆ ਨਾ ਗੱਡੀਆਂ 'ਚ ਮੈਂ ਕਿਹਾ ਮੈਂ ਕਿਉਂ ਨਹੀਂ ਜਾ ਸਕਦੀ ਫਿਰ ਮੇਰੇ ਹਸਬੰਡ ਕਹਿੰਦੇ ਹੁੰਦੇ ਸੀ ਲੇਟਰ ਕੋਲ ਤੱਕ ਐਕਟਿਵ ਹੈ ਤੇ ਘਾਤੇ ਜਾਣਾ ਤਾਂ ਜਾਊਗੀ ਨਹੀਂ ਮੈਂ ਕਿਹਾ ਦੇਖ ਲੈਨੇ ਨਹੀਂ ਜਾਊਗੀ ਵਾਪਿਸ ਆ ਜਾਂਗੇ ਤਾਂ ਫਿਰ ਮੈਂ ਕਿਹਾ ਮੈਂ ਐਕਟਿਵ ਵਾਧਾ ਹੀ ਜਾਨੀਆ ਫਿਰ ਮੈਂ ਹੌਲੀ ਹੌਲੀ ਐਕਟਿਵ ਵਾਧਾ ਜਾਣਾ ਹੁਣ ਸ਼ੁਰੂ ਕੀਤਾ ਤਾਂ ਮੇਰਾ ਇਦਾਂ ਹੀ ਬਣਿਆ ਸੀਗਾ ਤੇ ਫਿਰ ਇੱਕ ਮਤਲਬ ਇੱਕ ਵਾਰ ਜਦੋਂ ਤੁਸੀਂ ਟਰੈਵਲ ਕਰਦੇ ਹੋ ਇੱਕੋ ਵਾਰ ਚ ਕਿੰਨੇ ਕਿਲੋਮੀਟਰ ਚੱਲ ਲੈਣੇ ਉਸ ਤੋਂ ਬਾਅਦ ਫਿਰ ਬ੍ਰੇਕ ਲਾਉਣੇ ਹੋ ਥੋੜਾ ਸਮਾਂ ਸਾਹ ਲੈਣੇ ਹੋ ਫਿਰ ਉਸ ਤੋਂ ਬਾਅਦ ਅੱਗੇ ਅੱਗੇ ਵਧਦੇ ਜਾਣਾ ਕਿੰਨੇ ਕਿਲੋਮੀਟਰ ਇੱਕ ਵਾਰ ਚ ਤੈਅ ਕਰ ਲੈਣੇ ਜਿੱਦਾਂ ਮੈਂ ਹੁਣ ਉਰੇ ਤੋਂ ਤਾਮਿਲਨਾਡੂ ਦਾ ਪਲਾਨ ਬਣਾਇਆ ਸੀ ਸਾਰਾ ਮੈਂ ਇੱਧਰ ਇੱਧਰ ਨੂੰ ਜਾਣਾ ਮੈਂ YouTube ਵੀਡੀਓ ਦੇਖੇ ਸੀ ਵੀ ਕਿਹੜੇ ਚੰਡੀਗੜ੍ਹ ਤੋਂ ਜ਼ਿਆਦਾਤਰ ਜਾਂਦੇ ਆਂ ਪੰਜਾਬ ਤੋਂ ਤਾਂ ਕੋਈ ਜਾਂਦਾ ਨਹੀਂ ਹੈ ਤਾਂ ਫਿਰ ਮੈਂ ਚੰਡੀਗੜ੍ਹ ਤੋਂ ਦੇਖਿਆ ਸੀ ਕਿਹੜਾ ਤਾਮਿਲਨਾਡੂ ਵੱਲ ਕਿਧਰੋਂ ਕਿਧਰੋਂ ਜਾਂਦਾ ਹੈ ਤੇ ਉਹ ਸਾਰੀ ਵੀਡੀਓ ਦੇਖ ਕੇ ਮੈਂ ਲਿਖੀ ਲਿਖ ਕੇ ਫਿਰ ਮੈਂ ਆਪਣੇ ਹਸਬੰਦ ਤੇ ਬੱਚੇ ਨੂੰ ਕਿਹਾ ਵੀ ਮੈਂ ਕਿਹਾ ਦੇਖਿਓ ਇਹ ਕਿਧਰ ਕਿਧਰ ਨੂੰ ਗਏ ਆ ਉਹਨਾਂ ਨੇ ਫਿਰ ਮੈਪ 'ਚ ਦੇਖਿਆ ਮੈਨੂੰ ਦੱਸਿਆ ਵੀ ਇੱਧਰ ਇੱਧਰ ਦਾ ਰੂਟ ਹੈ ਇੱਧਰ ਇੱਧਰ ਨੂੰ ਚੱਲ ਜੀ ਫਿਰ ਮੈਂ ਪਲਾਨ ਬਣਾਣੀ ਮੈਂ ਕੀ ਕੀ ਚੀਜ਼ ਨਹੀਂ ਦੇਖੀ ਕੀ ਆ ਦੇਖਣ ਨੂੰ ਜੀ ਕਰ ਰਿਹਾ ਉਧਰ ਉਧਰ ਨੂੰ ਜਾਣੀ ਆ ਮੈਂ ਤਾਂ ਫਿਰ ਮੈਂ ਉਧਰ ਉਧਰ ਨੂੰ ਗਈ ਬਾਕੀ ਫਿਰ ਉੱਥੇ ਪੁੱਛ ਲੈਣੀ ਕਿਸੇ ਨੂੰ ਤਾਂ 10 ਵਜੇ ਦੰਦੇ ਲੋਕ ਫਿਰ ਐਦਾਂ ਮਨ ਲਓ ਇੱਕ ਤੁਸੀਂ ਜੇ ਸਟੇਟ ਬਦਲਦੇ ਹੋ ਬਾਰਡਰ ਦੇ ਉੱਪਰ ਦਿੱਕਤ ਨਹੀਂ ਕੋਈ ਨਹੀਂ ਪਰੇਸ਼ਾਨੀ ਨਹੀਂ ਕੋਈ ਪਰਮਿਸ਼ਨ ਵਗੈਰਾ ਦਾ ਕੋਈ ਇਸ਼ੂ ਜਾਂ ਫਿਰ ਕਹ ਲਈ ਵੀ ਰਹਿਣਾ ਜਦੋਂ ਰਾਤ ਨੂੰ ਉੱਥੇ ਹੋਟਲ ਦਾ ਕਿਵੇਂ ਕਰਦੇ ਹੋ ਅਰੇਂਜਮੈਂਟ ਸਾਬ ਨਹੀਂ ਜਿਵੇਂ ਸਮਝੋ ਐਮਪੀ ਤੋਂ ਯੂਪੀ ਚ ਗਈ ਜਾਂ ਯੂਪੀ ਤੋਂ ਮਹਾਰਾਸ਼ਟਰ ਤੋਂ ਤੇਲੰਗਾਨਾ ਚ ਗਈ ਸੀ ਮੈਂ ਨਹੀਂ ਐਕਟਿਵਾ ਤੇ ਕਿਹੜੇ ਕੋਈ ਟੋਲ ਲੱਗਣਾ ਇਹਦਾ ਕੋਈ ਟੋਲ ਨਹੀਂ ਹੈਗਾ ਬਸ ਬਿੱਲ ਬਿੱਲ ਆਉਂਦਾ ਇਹਦਾ ਤੇ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ ਕੋਈ ਨਹੀਂ ਪੁੱਛਦਾ ਬਸ ਇਹ ਇੰਨਾ ਮੈਂ ਜ਼ਰੂਰ ਪੁੱਛ ਲੈਣੀ ਹੈ ਉੱਥੇ ਵੀ ਕਿੰਨੀ ਕੁ ਦੂਰ ਹੈ ਸ਼ਹਿਰ ਇਹਦੇ ਤੋਂ ਕੋਈ گاؤں ਆ ਜੇ ਸ਼ਹਿਰ ਆ ਜੇ ਫਿਰ ਉਸ ਹਿਸਾਬ ਨਾਲ ਮੈਂ ਚੱਲ ਪੰਨੀ ਹਾਂ 10 ਦਿਨ ਦੀਆਂ ਫਿਰ ਹੋ ਜਾਣਾ ਫਿਰ ਜਿਵੇਂ ਮਾਲੋ ਤੁਸੀਂ ਜਿਕਰ ਕੀਤਾ ਮੈਂ ਹਾਊਸ ਵਾਈਫ ਹਾਂ ਕੋਈ ਕਮਿਊਨੀਕੇਸ਼ਨ ਬੈਰੀਅਰ ਨਹੀਂ ਆਉਂਦਾ ਕੋਈ ਲੈਂਗੁਏਜ ਦਾ ਬੈਰੀਅਰ ਜਿਵੇਂ ਵੱਖਰੇ ਵੱਖਰੇ ਸਟੇਟ ਦੀ ਵੱਖਰੀ ਵੱਖਰੀ ਭਾਸ਼ਾ ਹੈ ਉਹਨੂੰ ਲੈ ਕੇ ਫਿਰ ਭਾਸ਼ਾਵਾਂ ਸਿੱਖਿਆ ਨੇ ਨਾਲ ਜਾਂ ਇਕੱਲਾ ਹਿੰਦੀ ਚ ਹੀ ਕਮਿਊਨੀਕੇਟਰ ਕਰਦੇ ਹੂ ਨਹੀਂ ਨਹੀਂ ਪਾਸ਼ਾ ਦਾ ਕੋਈ ਉਹ ਨਹੀਂ ਆਂਦਾ ਹੈਗਾ ਬੈਰੀਅਲ ਹਿੰਦੀ ਸਾਰਿਆਂ ਨੂੰ ਆਂਦੀ ਹੈ ਕਰਕੇ ਜਿਹੜੇ ਮੋਟਰਸਾਈਕਲ ਹੁੰਦੇ ਨੇ ਸਾਰੇ ਪਾਸੇ ਇੱਧਰ ਵੀ ਬਕਸੇ ਲਾਏ ਹੁੰਦੇ ਆ ਉਹਨਾਂ ਨੇ ਤੁਸੀਂ ਇੱਥੇ ਕੋਈ ਲਾਇਆ ਨਹੀਂ ਹੋਇਆ ਵੈਸੇ ਸਮਾਨ ਇਸ ਤਰੀਕੇ ਦਾ ਕੋਈ ਕੋਈ ਹੈ ਹੀ ਨਹੀਂ ਕੋਈ ਤੁਹਾਨੂੰ ਬਕਸੇ ਬਕਸੇ ਲਾਣ ਦੀ ਜ਼ਰੂਰਤ ਨਹੀਂ ਹੋ ਤਾਂ ਤਾਂ ਲਾਣੇ ਆ ਨਾ ਉਹਨਾਂ ਕੋਲ ਸਮਾਨ ਜ਼ਿਆਦਾ ਹੁੰਦਾ ਉਹਨਾਂ ਕੋਲ ਸਮਾਨ ਜ਼ਿਆਦਾ ਹੁੰਦਾ ਨਾ ਇਸ ਕਰਕੇ ਲਗਾਉਂਦੇ ਆ ਉਹ ਤੇ ਮੇਰੇ ਕੋਲ ਤਾਂ ਇੰਨਾ ਨਹੀਂ ਮੇਰੇ ਕੋਲ ਇੱਧਰ ਬੈਗ ਹੁੰਦਾ ਇੱਧਰ ਮੂਰੇ ਰੱਖਿਆ ਹੋਇਆ ਕੱਪੜਿਆਂ ਦਾ ਏਡਾ ਵੱਡਾ ਤੇ ਉਹਦੇ ਵਿੱਚ ਇੱਧਰ ਇੱਕ ਸਾਈਡ ਬੋਟਲ ਪਾਈ ਹੁੰਦੀ ਇੱਕ ਸਾਈਡ ਮ ਪੈਟਰੋਲ ਵਾਲੀ ਬੋਤਲਾ 2-2 ਲੀਟਰ ਦੀਆਂ ਕਈ ਵਾਰ ਰੱਖ ਲੈਣੀ ਜਾਂ ਕਿੰਨੀ ਹੁੰਦੀ ਐ ਤੋ ਅੱਗੇ ਰੱਖ ਲੈਣੀ ਇਹਦੋਂ ਪ੍ਰੀ ਹੌਸਲਾ ਫਜ਼ਾਈ ਕੌਣ ਕਰਦਾ ਨਾਲ ਵੀ ਤੂੰ ਜਾਓ ਜਿਵੇਂ ਪੇਰੈਂਟਸ ਦੇ ਵਿੱਚੋਂ ਕਹਿ ਲਈਏ ਹਸਬੰਡ ਬੱਚਾ ਹੈ ਹਸਬੰਡ ਔਰ ਬੱਚਾ ਹੈ ਮੇਰੇ ਪੇਰੈਂਟਸ ਵਗੈਰਾ ਹੈ ਨਹੀਂ ਉਹਨਾਂ ਦੀ ਡੈਥ ਹੋ ਗਈ ਸੀ ਤੇ ਕਾਫੀ ਚਿਰ ਪਹਿਲਾਂ ਹੀ ਹੋ ਗਈ ਉਹਨਾਂ ਦੀ 5-7 ਸਾਲ ਪਹਿਲਾਂ ਹੀ ਤੇ ਮੇਰੇ ਹਸਬੰਡ ਔਰ ਮੇਰਾ ਬੇਟਾ ਹੈ ਦੋਨੋਂ ਕਹਿੰਦੇ ਵੀ ਅਸੀਂ ਨਹੀਂ ਲਿਜਾ ਸਕਦੇ ਤੂੰ ਖੁਦ ਘੁੰਮ ਲਾ ਜਸਪ੍ਰੀਤ ਹੁਣਾਂ ਦੀ ਅਸੀਂ ਅਕਸਰ ਜਿਸ ਤਰੀਕੇ ਨਾਲ ਤਸਵੀਰਾਂ ਹੁਣ ਗੱਲ ਵੀ ਕਰ ਰਹੇ ਆਂ ਪਰ ਇੱਕ ਹਰੇਕ ਉਸ ਔਰਬ ਦੇ ਲਈ ਹਰੇਕ ਪੰਜਾਬ ਦੀ ਉਸ ਥੀਜ ਦੇ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਹੀ ਕਿੰਨੀ ਜਗ੍ਹਾ ਤੇ ਉੱਪਰ ਘੁੰਮ ਕੇ ਆਏ ਨੇ ਕਿੰਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ